ਸਾਡੇ ਨਾਲ ਮੌਜੂਦ ਨੇ ਸੁਨਹਿਰਾ ਭਾਰਤ ਪਾਰਟੀ ਤੋਂ ਨੈਸ਼ਨਲ ਕਨਵੀਨਰ ਰਕੇਸ਼ ਕੁਮਾਰ ਜੀ। ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਚਿੱਟੇ ਨੂੰ ਲੈ ਕੇ। ਸਰ, ਸਵਾਗਤ ਹੈ ਤੁਹਾਡਾ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਲਾਈਵ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਅੱਜ ਸਾਡੇ ਵਿਚਾਰ ਸੁਣਨ ਵਾਸਤੇ ਸਾਡੇ ਇੱਥੇ ਮੁੱਖ ਦਫ਼ਤਰ 'ਚ ਆਏ ਨੇ।
ਸਰ, ਬੀਤੇ ਬੀਤੇ ਦਿਨੀ ਤੁਹਾਡੇ ਵੱਲੋਂ ਚਿੱਟੇ ਤੇ ਕਾਬੂ ਪਾਉਣ ਲਈ ਨਵੇਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਅਸੀਂ ਜਿਹੜਾ ਮੰਗ ਪੱਤਰ ਸੀਪੀ ਲੁਧਿਆਣਾ ਦੇ ਜਿਹੜੇ ਨਵੇਂ ਸੀਪੀ ਕੁਲਦੀਪ ਸਿੰਘ ਚਾਹਲ ਜੀ ਨੇ, ਉਹਨਾਂ ਨੂੰ ਦੇ ਕੇ ਅਸੀਂ ਇਹੀ ਮੰਗ ਕੀਤੀ ਸੀ, ਤੁਸੀਂ ਆਪਣੀ ਇੱਕ ਇਹੋ ਜਿਹੀ ਸਿੱਟ ਬਿਠਾਓ ਤਾਂ ਕਿ ਚਿੱਟੇ ਦੇ ਉੱਪਰ ਕਾਰਵਾਈ ਕਰਨ ਵਾਸਤੇ ਇੱਕ ਡਿਫਰੈਂਟ ਹੋਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਦੀ ਪਾਵਰ। ਜਿਹੜੇ ਥਾਣਿਆਂ ਦੇ ਵਿੱਚ ਸਿਸਟਮ ਕੰਮ ਕਰ ਰਹੇ ਨੇ, ਉਹਨਾਂ ਦੇ ਉੱਪਰ ਆਲਰੇਡੀ ਬਹੁਤ ਜ਼ਿਆਦਾ ਕੰਮ ਦਾ, ਕੋਰਟ ਦਾ, ਹੋਰ ਬੜੀ ਚੀਜ਼ਾਂ ਦਾ, ਵੀਆਈਪੀ ਡਿਊਟੀਜ਼ ਦਾ ਅ, ਉਹਨਾਂ ਦੇ ਉੱਪਰ ਵਜਨ ਰਹਿੰਦਾ, ਜਿਹਦੇ ਕਰਕੇ ਉਹ ਪ੍ਰੋਪਰ ਵਿੱਚ ਕਾਰਵਾਈ ਨਹੀਂ ਕਰ ਸਕਦੇ। ਇਹ ਗੱਲ ਮੈਨੂੰ ਕੁਝ ਅਧਿਕਾਰੀਆਂ ਨੇ ਕਹੀ, ਕਿਉਂਕਿ ਮੈਂ ਇਤਰਾਜ਼ ਜਤਾਇਆ ਸੀਗਾ, ਕਿਉਂਕਿ ਜਦੋਂ ਵੀ ਕੋਈ ਚਿੱਟਾ ਦਾ ਤਸਕਰ ਫੜਿਆ ਜਾਂਦਾ ਹੈ, ਉਹਨੂੰ ਬੜੀ ਹੀ ਜਲਦੀ ਉਹ ਥੋੜ੍ਹੇ ਕੁ ਦਿਨਾਂ ਬਾਅਦ ਅਸੀਂ ਦੇਖਦੇ ਹਾਂ ਘੁੰਮਦਾ ਫਿਰਦਾ ਬਾਹਰ ਨਜ਼ਰ ਆਉਂਦਾ ਹੈ। ਜਦੋਂ ਅਸੀਂ ਪੁੱਛਦੇ ਹਾਂ ਕਿ ਸਖਤ ਕਾਰਵਾਈ ਕਰਕੇ ਤੁਸੀਂ ਕੋਈ ਵਧੀਆ ਕੋਈ ਇਹਦਾ ਪਲੇਟਫਾਰਮ ਬਣਾ ਕੇ ਤੁਸੀਂ ਪਰਚਾ ਦਿਓ ਤਾਂ ਕਿ ਦੁਬਾਰਾ ਤਸਕਰ ਨਾ ਆਪਣਾ ਇਹ ਦੁਬਾਰਾ ਨਸ਼ਾ ਵੇਚ ਸਕੇ, ਤਾਂ ਰਿਪਲਾਈ ਇਹੀ ਆਉਂਦਾ ਕਿ ਅਸੀਂ ਜਿਹੜੇ ਸਾਡੇ ਵੀ ਆਈਓ ਨੇ, ਅਸੀਂ ਕੇਸ ਖਤਮ ਕਰਨਾ ਹੁੰਦਾ, ਇਸ ਕਰਕੇ ਆਨਨ ਫਾਨਨ ਦੇ ਵਿੱਚ, ਜਲਦਬਾਜ਼ੀ ਦੇ ਵਿੱਚ ਅਸੀਂ ਅ, ਜੋ ਵੀ ਕਾਰਵਾਈ ਹੋ ਹੋ ਪਾਉਂਦੀ ਅਸੀਂ ਉਹ ਕਰ ਦਿੰਦੇ ਆ। ਇਸ ਰੋਸ਼ ਦੇ ਵਜੋਂ ਮੈਂ ਸੀਪੀ ਸਾਹਿਬ ਨੂੰ ਅ, ਲੁਧਿਆਣਾ ਮਿਲਿਆ ਤੇ ਮੈਂ ਇਹ ਗੱਲ ਕੀਤੀ ਕਿ ਸਰ, ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਤਾਂ ਫੋਰਸ ਵਧਾਓ, ਨੰਬਰ ਦੋ ਤੁਸੀਂ ਕਿ ਉਹੋ ਜਿਹੀ ਇੱਕ ਅਲੱਗ ਟੀਮ ਬਣਾਓ ਜਾਂ ਕੋਈ ਇਹੋ ਜਿਹਾ ਆਫੀਸਰ ਦੀ ਡਿਊਟੀ ਲਾਓ ਜੋ ਲੁਧਿਆਣੇ ਦੇ ਵਿੱਚ, ਖਾਸ ਕਰ ਪੰਜਾਬ ਦਾ ਸ਼ਹਿਰ ਲੁਧਿਆਣਾ ਜੋ ਇੱਕ ਮਹਾਨਗਰ ਹੈ, ਚਿੱਟੇ ਨਾਲ ਘਿਰਿਆ ਪਿਆ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਹੈ, ਤੇ ਇਹੀ ਪੰਜਾਬ ਮੈਂ ਕਹਿੰਦਾ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਲੈਵਲ ਤੇ ਛੇਵਾਂ ਦਰਿਆ ਚਿੱਟੇ ਦੇ ਕਰਕੇ ਮਸ਼ਹੂਰ ਹੋ ਰਿਹਾ ਹੈ, ਜਿਹਨੂੰ ਠੱਲ੍ਹ ਪਾਉਣ ਵਾਸਤੇ ਮੈਂ ਆਪਣੀ ਸੁਨਹਿਰਾ ਭਾਰਤ ਪਾਰਟੀ ਤੋਂ ਮੈਂ ਆਏ ਦਿਨ ਪ੍ਰਯਤਨ ਕਰਦਾ ਰਹਿੰਦਾ ਵਾਂ। ਸਾਡਾ ਇੱਕ ਮਿਸ਼ਨ ਚੱਲ ਰਿਹਾ ਹੈ, ਜਿਹਦੀ ਇੱਕ ਮੁਹਿੰਮ ਹੈ ਚਿੱਟਾ ਮੁਕਤ ਪੰਜਾਬ ਦੋ ਹਜ਼ਾਰ ਚੌਵੀ ਦਾ ਮਿਸ਼ਨ ਹੈ। ਉਸ ਸੰਬੰਧ ਦੇ ਵਿੱਚ ਮੁੱਖ ਯੋਧੇ ਦਾ ਖਿਤਾਬ ਮੈਂ
ਪਰ ਕਿੱਦਾਂ ਹੋਵੇਗਾ ਚਿੱਟਾ ਮੁਕਤ ਪੰਜਾਬ? ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਐਮਐਲਏ ਨੇ, ਚਾਹੇ ਜਿਹੜੇ ਵੀ ਹੋਣ, ਉਹਨਾਂ ਵੱਲੋਂ ਲਗਾਤਾਰ ਚਿੱਟੇ ਤੇ ਨੱਥ ਪਾਉਣ ਲਈ ਰੈਲੀਆਂ ਕੱਢੀਆਂ ਜਾ ਰਹੀਆਂ, ਲੋਕ ਫੜੇ ਵੀ ਜਾ ਰਹੇ ਨੇ। ਤੁਹਾਡੇ ਏਰੀਆ ਦੀ ਗੱਲ ਕਰੀਏ ਤਾਂ ਹਲਕਾ ਆਤਮ ਨਗਰ ਤੋਂ ਐਮਐਲਏ ਨੇ ਅ, ਕੁਝ ਦਿਨ ਪਹਿਲਾਂ ਇੱਕ ਬੰਦੇ ਨੂੰ ਵੀ ਫੜਿਆ ਸੀਗਾ। ਲਗਾਤਾਰ ਉਹਨਾਂ ਵੱਲੋਂ ਡਰਾਈਵ ਚਲਾਈ ਜਾ ਰਹੀ ਹੈ ਜੀ, ਕੀ ਉਹਨਾਂ ਤੋਂ ਸੰਤੁਸ਼ਟ ਨਹੀਂ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਗੱਲ ਕਰਦੇ ਹੋ ਆਮ ਆਦਮੀ ਪਾਰਟੀ ਦੀ, ਮੈਂ ਕਹਿੰਦਾ ਪੂਰੇ ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ 'ਚ ਬਾਨਵੇਂ ਐਮਐਲਏ ਦੀ ਜਿਹੜੀ ਸਰਕਾਰ ਜਿੱਤਣ ਤੋਂ ਬਾਅਦ ਬਣੀ ਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ।
ਲੋਕਾਂ ਦਾ ਇਹ ਕਹਿਣਾ ਸੀ ਕਿ ਜਦੋਂ ਬਦਲਾਅ ਅਸੀਂ ਚਾਹੁੰਦੇ ਹਾਂ, ਉਹੋ ਜਿਹਾ ਬਦਲਾਅ ਇਹ ਪਾਰਟੀ ਹੁਣ ਦੇ ਨਾ ਸਕੀ, ਸਿਵਾਏ ਸਿਰਫ ਗੱਲਾਂ।
ਨਹੀਂ, ਜਿਹੜੀ ਹੁਣ ਅ, ਜਿਹੜੀ ਡਰਾਈਵ ਚਲਾਈ ਜਾ ਰਹੀ, ਉਹ ਤੋਂ ਸੰਤੁਸ਼ਟ ਹੋ ਕਿ ਨਹੀਂ?
ਜਿਹੜੀ ਡਰਾਈਵ ਚਲਾਈ ਜਾ ਰਹੀ ਹੈ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਲੁਧਿਆਣੇ 'ਚ ਰੀਸੈਂਟਲੀ ਡਰਾਈਵ ਚਲਾਈ ਗਈ ਸੀ। ਸਾਡੇ ਜਿਹੜੇ ਇਸ ਤੋਂ ਪਹਿਲਾਂ ਸਾਬਕਾ ਸੀਪੀ ਸੀ ਮਨਦੀਪ ਸਿੰਘ ਸਿੱਧੂ ਜੀ ਅਤੇ ਭਗਵੰਤ ਸਿੰਘ ਜੀ ਨੇ ਮਿਲ ਕੇ ਸਾਈਕਲ ਰੈਲੀ ਕੱਢੀ ਸੀ, ਜਿਸ 'ਚ ਕਾਫੀ ਹਜ਼ਾਰਾਂ ਲੋਕਾਂ ਨੇ ਸਹਿਯੋਗ ਕੀਤਾ ਸੀ। ਪਰ ਮੈਂ ਇੱਥੇ ਗੱਲ ਕਰ ਦੇਣੀ ਚਾਹੁੰਦਾ, ਅਗਰ ਐਮਐਲਏ, ਮੁੱਖ ਮੰਤਰੀ, ਪ੍ਰਸ਼ਾਸਨ ਦੇ ਉੱਚ ਅਧਿਕਾਰੀ ਜੇ ਰੈਲੀਆਂ ਕੱਢਣ ਨੂੰ ਤੁਰ ਪੈਣ ਤੇ ਕਾਰਵਾਈਆਂ ਕੌਣ ਕਰੇਗਾ ਜੀ?
ਸਰ, ਲਗਾਤਾਰ ਕਾਬੂ ਪਾਇਆ ਜਾ ਰਿਹਾ ਚਿੱਟੇ ਤੇ, ਲਗਾਤਾਰ ਲੋਕ ਫੜੇ ਜਾ ਰਹੇ ਨੇ, ਲਗਾਤਾਰ ਜਿਹੜੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ, ਉਹਨਾਂ ਉੱਤੇ ਵੀ ਕਾਰਵਾਈ ਹੋ ਰਹੀ ਹੈ। ਫਿਰ ਤੁਸੀਂ ਅਲੱਗ ਤਰ੍ਹਾਂ ਤੋਂ ਅ, ਮੰਗ ਪੱਤਰ ਦੇ ਰਹੇ ਹੋ, ਕਿ ਲੱਗਦਾ ਨਹੀਂ ਕਾਰਵਾਈ ਤੋਂ ਸੰਤੁਸ਼ਟ ਨਹੀਂ?
ਮੈਂ ਤੁਹਾਨੂੰ ਸ਼ਾਇਦ ਪੱਤਰਕਾਰ ਸਾਹਿਬ ਤੋਂ ਇਨਫੋਰਮੇਸ਼ਨ ਦੇ ਵਿੱਚ ਕੋਈ ਕਮੀ ਲੱਗ ਰਹੀ ਹੈ। ਪਰਸੋਂ ਮਨਜੀਤ ਨਗਰ ਦੇ ਵਿੱਚ ਪਰ ਪ- ਮਨਜੀਤ ਨਗਰ ਦੇ ਵਿੱਚ ਇੱਕ ਮੌਤ ਹੋਈ ਹੈ, ਜਸਮਿੰਦਰ ਸਿੰਘ, ਜੋ ਕਿ ਫਾਟਕਾ ਦੇ ਘਰ ਹੈ। ਮੈਂ ਉਹਨੂੰ ਮਿਲ ਕੇ ਪਰਿਵਾਰ ਨੂੰ ਆਇਆ ਵਾਂ।
ਸਰ, ਇਹ ਮੌਤ ਇੱਕ ਪਹਿਲੀ ਤਾਂ ਨਹੀਂ ਹੋਈ, ਇਸ ਤੋਂ ਪਹਿਲਾਂ ਵੀ ਕਈ ਮੌਤਾਂ ਹੋਈਆਂ, ਚਾਹੇ ਸਰਕਾਰ ਕੋਈ ਵੀ ਰਹੇ, ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਪਹਿਲਾਂ ਅ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਅ, ਸਰਕਾਰ ਸੀ। ਮੌਤਾਂ ਤਾਂ ਪਹਿਲਾਂ ਵੀ ਹੁੰਦੀਆਂ ਸੀਗੀਆਂ, ਮੌਤਾਂ ਹੁਣ ਵੀ ਹੁੰਦੀਆਂ। ਕਿ ਲੱਗਦਾ ਨਹੀਂ ਇਹਦੇ ਵਿੱਚ ਸਿਰਫ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੇ ਹੋ ਤੁਸੀਂ?
ਚਲੋ ਇੱਕ ਗੱਲ ਕਰਦੇ ਹਾਂ, ਜਦੋਂ ਵੀ ਆਪਾਂ ਕੋਈ ਗੱਲ ਕਰਦੇ ਹਾਂ, ਦੇਖੋ ਮੇਰੀ ਪਾਰਟੀ ਚਿੱਟੇ ਪ੍ਰਤੀ ਇੱਕ ਮੁਹਿੰਮ ਚਲਾ ਰਹੀ ਹੈ, ਇਹਦੇ ਵਿੱਚ ਪਾਰਟੀ ਦਾ ਪ੍ਰਚਾਰ ਕਿੱਥੇ ਆ? ਚਿੱਟੇ ਦਾ ਮੇਰਾ ਕੋਈ ਲੈਣ ਦੇਣ ਨਹੀਂ। ਅਸੀਂ ਉਹਨੂੰ ਰੋਕਣ ਵਾਸਤੇ, ਸੀਪੀ ਨੂੰ ਕਹਿਣ ਵਾਸਤੇ, ਸੀਪੀ ਨੂੰ ਬ- ਬੇਨਤੀ ਕਰਨ ਵਾਸਤੇ ਕਿ ਤੁਸੀਂ ਪ੍ਰਸ਼ਾਸਨ ਦੀਆਂ ਗੱਲਾਂ ਨੂੰ ਤੁਸੀਂ ਆਪਣਾ ਕੰਮ ਕਰੋ ਤਾਂ ਕਿ ਅਸੀਂ ਚਿੱਟਾ ਮੁਕਤ ਪੰਜਾਬ ਬਣਾ ਸਕੀਏ। ਜੇ ਤੁਸੀਂ ਕਹਿੰਦੇ ਹੋ ਆਂਕੜੇ ਦੀ ਗੱਲ ਹੈ, ਤਾਂ ਚਿੱਟਾ ਖਤਮ ਵੀ ਕਿੱਥੇ ਹੋਇਆ, ਇਹ ਦੱਸੋ ਤੁਸੀਂ ਮੈਨੂੰ।
ਨਹੀਂ।